ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੋਹਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਿਲਕੁਲ ਨੇੜੇ ਦੋਸਤੋ ਪਿੰਡ ਸੁਰ ਸਿੰਘ ਪਿੰਡ ਬਿਲਕੁਲ ਨਜ਼ਦੀਕ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸੋਹਲ ਕਰਨੀ ਆ। ਨੇੜੇ ਪਿੰਡ ਭੁੱਚਰ ਪਿੰਡ ਹੈਗਾ ਦੋਸਤੋ, ਠੀਕ ਆ। ਤੇ ਵੀਰ ਸਾਹਿਬ ਦੇ ਕੋਲੇ ਆਏ ਆ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ ਤੇ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਦੋਸਤੋ। ਸੇਲ ਪਰਚੇਜ ਦਾ ਕੰਮ ਆ ਵੀਰ ਦਾ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਅੱਜ ਫਿਲਹਾਲ ਦੋਸਤੋ ਤੁਹਾਨੂੰ ਮੱਝਾਂ ਜਿਹੜੀਆਂ ਆਪਾਂ 3 ਮੱਝਾਂ ਝੋਟੀਆਂ ਦਿਖਾ ਦਾਂਗੇ ਤੇ ਇੱਕ ਵੈੜ ਦਿਖਾਈ ਜਾਊਗੀ ਇਸ ਵੀਡੀਓ ਦੇ ਵਿੱਚ। ਸੋ ਐਨੀਮਲ ਜਿਹੜਾ ਪਸੰਦ ਆਊਗਾ, ਤਸੱਲੀ ਨਰਕ ਪਰਖ ਤੁਸੀਂ ਘਰ ਆਣ ਕੇ ਕਰ ਲਿਓ, ਦੋ ਟਾਈਮ ਚੋਲਿਓ ਬਿਲਕੁਲ ਸੋਏ ਸੋਏ ਨਗ ਨੂੰ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਸੋ ਬਾਕੀ ਦੋਸਤੋ ਅੱਜ ਤਰੀਕ ਤੁਸੀਂ ਜ਼ਰੂਰ ਨੋਟ ਕਰ ਲਓ। ਆਪਾਂ ਬਿਲਕੁਲ ਇਹ ਕਵਰੇਜ 28 ਨਵੰਬਰ ਨੂੰ ਕਰਦੇ ਪਏ ਆ। ਟਾਈਮ ਕੋਈ ਦੁਪਹਿਰ ਦੇ ਦੋਸਤੋ 2 ਵਜੇ ਦਾ ਸਮਾਂ ਹੈਗਾ।
ਹੱਥ ਫੇਰ ਦੇ ਬੰਦ।
ਸੋ ਪੂਰੀ ਗੱਲਬਾਤ ਕਰਨੀ ਆ ਵੀਰ ਸਾਹਿਬ ਉਹਨਾਂ ਦੇ ਨਾਲ, ਉਹਨਾਂ ਤੋਂ ਪੂਰੀ ਡਿਟੇਲ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਐਨੀਮਲ ਦੋਸਤੋ ਬਿਲਕੁਲ ਦੁੱਧ, ਰੇਟ, ਭਾਅ ਪੜਤਾ, ਕੱਦ ਕਾਠ, ਐਵਰੀ ਥਿੰਗ ਜਿਹੜੀ ਚੀਜ਼ ਆ ਪਸ਼ੂ ਦੇ ਨਾਲ ਰਿਲੇਟ ਆ ਜਾਂ ਰਿਲੇਟਡ ਆ, ਉਹ ਚੀਜ਼ ਦੱਸੀ ਜਾਂਦੀ ਆ ਬੜੀ ਤਸੱਲੀ ਬਖਸ਼। ਮੇਰਾ ਵੀਰ ਪਹਿਲਾਂ ਚੰਗੀ ਤਸੱਲੀ ਨਾਲ ਵੀਡੀਓ ਦੇਖ ਲਿਆ ਕਰੋ, ਕਾਹਲੀ ਨਾ ਕਰਿਆ ਕਰੋ। ਸਾਈ ਬਿਆਨਾ ਪਾ ਕੇ ਬਹੁਤ ਵੀਰ ਬਾਅਦ ਵਿੱਚ ਕਹਿ ਦਿੰਦੇ ਆ ਵੀ ਕੱਦ ਛੋਟਾ ਜਾਂ ਕੱਦ ਵੱਡਾ ਹਨਾ, ਤੇ ਪੂਰੀ ਡਿਟੇਲ ਜਿਹੜੀ ਮਿਲ ਜਾਂਦੀ ਆ ਤੁਹਾਨੂੰ ਚੰਗੀ ਤਸੱਲੀ ਨਾਲ। ਜਦੋਂ ਪਸ਼ੂ ਤੋਰ ਕੇ ਦਿਖਾਉਣੇ ਆ, ਹਾਈਟ ਕੱਦ ਬਾਰੇ ਮੈਂਸ਼ਨ ਕੀਤਾ ਜਾਂਦਾ, ਤਸੱਲੀ ਨਾਲ ਸੁਣ ਲਿਆ ਕਰੋ। ਉਸ ਤੋਂ ਬਾਅਦ ਮਾਲਕ ਓਨਰ ਦੇ ਨਾਲ ਤੁਸੀਂ ਸੌਦਾ ਕਰਿਆ ਕਰੋ। ਆਓ ਕਰਦੇ ਆ ਗੱਲਬਾਤ ਵੀਰ ਹੋਣਾ ਦੇ ਨਾਲ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਸਾਹਿਬ ਤੇ ਵੀਰ ਤੁਹਾਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਠੀਕ ਹੈ। ਤੇ ਹੋਰ ਵੀਰੋ ਠੀਕ ਠਾਕ ਹਾਲ?
ਬਸ ਕਿਰਪਾ ਮਹਾਰਾਜ ਦੀ, ਬੜਾ ਵਧੀਆ ਕੰਮ ਚੱਲ ਰਿਹਾ। ਹਾਂ, ਬਾਕੀ ਸਾਰੇ ਭਰਾਵਾਂ ਨੂੰ, ਸਾਡੇ ਵੇਖਣ ਵਾਲੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਚਲੋ ਜੀ ਚਲੋ, ਬਹੁਤ ਵਧੀਆ ਗੱਲ ਆ।
ਤੇ ਤੁਹਾਡਾ ਵੀ ਸਵਾਗਤ ਸਾਡੇ ਪਿੰਡ ਆਉਣ ਤੇ।
ਸਤਿ ਸ੍ਰੀ ਅਕਾਲ ਵੀਰ ਜੀ। ਮਿਹਰਬਾਨੀ ਵੀਰ, ਮਿਹਰਬਾਨੀ।
ਹਾਂਜੀ ਹਾਂਜੀ ਹਾਂ।
ਤੇ ਅੱਛਾ ਸਾਹਿਬ ਵੀਰ, ਅੱਜ ਪਸ਼ੂ ਆਪਣੇ ਕੋਲ 4 ਨਗ ਨੇ,
ਹਾਂਜੀ ਹਾਂਜੀ ਵੀਰ ਜੀ, ਅੱਜ ਚਾਰ ਨਗ ਜੋ ਆਪਣੇ ਕੋਲ।
3 ਮੱਝਾਂ ਤੇ ਇੱਕ ਵਹਿੜ ਆ ਗਈ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਸਾਹਿਬ ਭਾਈ ਹੋਰ ਇੱਕ ਆਪਣੇ ਕੰਟੈਕਟ ਨੰਬਰ ਆਪਣੇ ਭੈਣ ਭਰਾਵਾਂ ਨਾਲ ਜ਼ਰੂਰ ਸਟਾਰਟਿੰਗ ਤੋਂ ਸਾਂਝੇ ਕਰ ਦਈਏ।
ਹਾਂ, ਸਟਾਰਟਿੰਗ ਕੰਟੈਕਟ ਨੰਬਰ ਵੀਰ ਜੀ ਆਪਣਾ ਹੈਗਾ ਵਾ 99146 70581, 9914670581।
ਹਾਂਜੀ ਠੀਕ ਹੈ ਜੀ।
ਹਾਂਜੀ, ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ।
ਹਾਂਜੀ ਹਾਂਜੀ
ਲਾਗੇ ਪਿੰਡ ਛੋਟੇ ਛੋਟੇ ਆਪਣੇ ਭੁੱਚਰ, ਬਾਬਾ ਬੁੱਢਾ ਸਾਹਿਬ ਲਾਗੇ, ਨਾਲ ਹੀ ਝਬਾਲ ਆ।
ਹਾਂਜੀ।
ਹਾਂਜੀ, ਤੇ ਗੱਗੋ ਬੂਆ, ਇਹ ਲਾਗੇ ਵਾਲੇ ਪਿੰਡ ਆ ਆਪਣੇ।
ਅੱਛਾ ਵੀਰ, ਝਬਾਲ ਦੀ ਇੱਥੋਂ ਕਿੰਨੀ ਕੁ ਦੂਰੀ ਉਹ ਵੀ ਦੱਸ ਦਿਓ।
ਝਬਾਲ ਵੀਰ ਜੀ ਇੱਥੋਂ ਆਪਣਾ ਪੈਂਦਾ ਜੋ ਕੋਈ,
ਠੀਕ ਹੈ ਜੀ, ਠੀਕ ਹੈ, ਠੀਕ।
ਝਬਾਲ ਵੀਰ ਜੀ ਇੱਥੋਂ ਆਪਣਾ 6-7 ਕਿਲੋਮੀਟਰ ਆ।
ਹਾਂਜੀ
ਗੱਗੋ ਬੂਆ ਵੀਰ ਜੀ ਇੱਥੋਂ ਹੈਗਾ ਵਾ 4-5 ਕਿਲੋਮੀਟਰ ਤੇ ਭਿੱਖੀਵਿੰਡ 14 ਕਿਲੋਮੀਟਰ।
ਹਾਂਜੀ ਹਾਂਜੀ। ਭਿੱਖੀ ਪਿੰਡ।
ਹਾਂਜੀ।
ਆਪਣੇ ਮੰਨ ਲਓ ਵੀ ਵੀਰ ਮਾਲਵੇ ਵਾਲੇ ਪਾਸਿਓਂ ਵੀਰ ਆ ਰਹੇ ਆ ਤੇ ਮਖੂ ਹੁੰਦੇ ਹੋਏ ਬਿਲਕੁਲ ਹਰੀਕਾ ਪੱਤਣ ਤੇ ਅੱਗੇ ਪੱਟੀ ਮੋੜ ਸਿੱਧਾ ਭਿੱਖੀਵਿੰਡ ਪਹੁੰਚ ਜਾਣ ਤੇ ਭਿੱਖੀਵਿੰਡ ਤੋਂ ਜਿਹੜਾ ਆਪਣਾ ਅੰਮ੍ਰਿਤਸਰ ਰੋਡ ਆ ਵਾਇਆ ਝਬਾਲ
ਹਾਂਜੀ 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 ਹਾਂਜੀ। ਅੰਮ੍ਰਿਤਸਰ ਹਾਈਵੇ ਤੇ ਸਿੱਧਾ ਵਾਇਆ ਝਬਾਲ ਤੇ ਗਾੜੀ ਸੁਰ ਸਿੰਘ, ਨਾਲ ਹੀ ਗੱਗੋ ਬੂਆ ਤੇ ਨਾਲ ਹੀ ਪਿੰਡ ਸੋਹਲ।
ਆ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ
ਤੇ ਆਓ ਵੀਰੋ ਕਰੀਏ ਸਟਾਰਟ ਆਪਾਂ ਗੱਲਬਾਤ, ਨਾਲ ਦੀ ਨਾਲ ਪਸ਼ੂ ਦਿਖਾਉਂਦੇ ਜਾਈਏ।
ਹਾਂਜੀ ਹਾਂਜੀ ਹਾਂਜੀ।
ਤੇ ਪਸ਼ੂ ਕਿਹੜੇ ਬੰਨੋਂ ਸਟਾਰਟ ਕਰਦੇ ਪਏ ਅੱਜ?
ਸਟਾਰਟਿੰਗ ਤੋਂ ਪਹਿਲਾਂ ਵੀਰ ਜੀ ਇੱਕ ਥੋੜੀ ਜਿਹੀ ਬੇਨਤੀ ਮੇਰੀ ਕਿ ਕੁਛ ਆਪਣੇ ਨਾ ਸ਼ਖਸ ਇਹੋ ਜਿਹੇ ਵਿੱਚ ਆਪ ਨੂੰ ਪੈ ਜਾਂਦੇ ਆ ਕਿ ਨਜਾਇਜ਼ ਹੀ ਫੋਨ ਕਰੀ ਜਾਣਾ ਵਾ ਤੇ ਕਦੀ ਕਹਿਣਾ ਕਿ ਮੱਝ ਦੀ ਮੀਡੀਅਮ ਹਾਈਟ ਆ, ਕਦੀ ਕਹਿਣਾ ਕਿ ਵੱਡੀ ਆ ਜਾਂ ਛੋਟੀ ਆ।
ਆ ਕਰੋ ਜੀ ਹੁਕਮ। ਆ ਠੀਕ ਆ ਜੀ,
ਇਹੋ ਜਿਹੇ ਗਲਤ ਕੰਮ ਨਾ ਮੇਰੇ ਭਰਾ ਕਰਿਆ ਕਰੋ। ਜੇ ਤੁਹਾਨੂੰ ਚੰਗੀ ਲੱਗਦੀ ਚੀਜ਼ ਤੇ ਫੇਰ ਫੋਨ ਕਰਕੇ ਸਾਨੂੰ ਗੱਲ ਕਰੋ।
ਬਿਲਕੁਲ,
ਜੇ ਤੁਹਾਨੂੰ ਇਹ ਚੀਜ਼ ਨਹੀਂ ਚੰਗੀ ਲੱਗਦੀ ਤੇ ਮੇਰੇ ਭਰਾ ਫੋਨ ਨਹੀਂ ਕਰਨ ਦੀ ਲੋੜ ਕੋਈ, ਕਿਉਂਕਿ ਇਹ ਕਰਮਾਂ ਵਾਲੀਆਂ, ਜੇ ਤੁਸੀਂ ਨਾ ਖੜੋ ਕੋਈ ਹੋਰ ਲੈ ਜਾਊਗਾ।
ਹਾਂ ਬਿਲਕੁਲ ਜੀ।
ਹਾਈਟ ਜੋ ਵੀਰ ਜੀ ਤੁਹਾਨੂੰ ਦਿਖਾਈ ਜਾ ਰਹੀ ਇਹ ਹਾਈਟ ਰਹਿਣੀ ਹੈ, ਇਹ ਤੋਂ ਇਲਾਵਾ ਨਾ ਇਹ ਵਧਣੀ ਆ ਨਾ ਇਹ ਘਟਣੀ ਆ, ਕਿਉਂਕਿ ਇਹ ਐਕਚੁਅਲੀ ਚੀਜ਼ਾਂ ਇਹ ਕੋਈ ਆਪਣਾ ਰੁੱਖ ਹੈ ਨਹੀਂ ਆ ਵੀ ਇਹਨੂੰ ਮਾੜਾ ਜਿਹਾ ਪੁੱਟ ਕੇ ਤਾਂ ਖਾਗਤ ਕੇ ਲਾ ਦਾਂਗੇ ਜਾਂ ਠਾਹ ਲਾ ਦਾਂਗੇ।
ਹੂੰ
ਇਹ ਮੱਝਾਂ ਵਾ, ਮੱਝਾਂ ਵੱਡੀਆਂ ਵਾ, ਛੋਟੀਆਂ ਵਾ, ਇਹੋ ਕੁਛ ਹੀ ਰਹਿਣਾ ਜੋ।
ਹੂੰ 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 ਬਿਲਕੁਲ ਜੀ।
ਤੇ ਮੇਰੇ ਭਰਾ ਜੋ ਵੀ ਬੇਨਤੀ ਸਾਡੀ ਹੱਥ ਜੋੜ ਕੇ ਆ ਵੀ ਜੋ ਵੀ ਕੁਛ ਤੁਹਾਡੇ ਸਾਹਮਣੇ ਆ, ਪਹਿਲਾਂ ਚੰਗੀ ਤਰ੍ਹਾਂ ਵੀਡੀਓ ਵੇਖੋ, ਉਸ ਤੋਂ ਬਾਅਦ ਆਪਣਾ ਜਿਹੜਾ ਕਾਰਵਾਈ ਅਗਲੀ ਕਰੋ।
ਹੂੰ ਬਿਲਕੁਲ ਬਿਲਕੁਲ।
ਹਾਂਜੀ।
ਸੋ ਦੋਸਤੋ ਕਿਤੇ ਨਾ ਕਿਤੇ ਕੋਈ ਥੋੜੇ ਬਹੁਤੇ ਐਂਗਲ ਦਾ ਫਰਕ ਪੈ ਜਾਂਦਾ ਕੈਮਰੇ ਤੇ, ਉਹ ਬਿਲਕੁਲ ਆਪਾਂ ਮੁੱਖ ਰੱਖਦੇ ਹੋਏ ਜਿਹੜਾ ਆਪਦੇ ਬਿਲਕੁਲ ਜ਼ਬਾਨੀ ਤੁਹਾਨੂੰ ਜ਼ਿਕਰ ਕਰ ਦਈਦਾ ਵੀ ਮੀਡੀਅਮ ਆ ਜਾਂ ਫੁੱਲ ਹਾਈਟ ਆ ਜਾਂ ਦਰਮਿਆਨੀ ਆ, ਇਹ ਚੀਜ਼ਾਂ ਸੁਣ ਜ਼ਰੂਰ ਲਿਆ ਕਰੋ, ਠੀਕ ਆ। ਤੇ ਆਜੋ ਜੀ, ਪਹਿਲੇ ਨੰਬਰ ਤੇ ਆਪਣੇ ਕੋਲ ਆ ਵਹਿੜ ਆ। ਸੋ ਕੀ ਡਿਟੇਲ ਆ ਵੀਰੇ? ਗੱਭਣ ਬਿਲਕੁਲ ਅੱਗੇ ਤਿਆਰੀ ਤੇ ਆ?
ਇਹ ਵੀਰ ਜੀ ਬਿਲਕੁਲ ਤਿਆਰੀ ਤੇ, ਕੋਈ 5-4 ਦਿਨ ਲੈ ਜੂ ਅਜੇ, 5-4 ਦਿਨ ਲੈ ਜੂਗਾ ਜੀ।
ਅੱਛਾ ਜੀ।
ਆਪਾਂ ਜੇ ਵੀਰ ਤੋਂ ਲਿਆਂਦੀ ਆ ਉਹਦੇ ਜ਼ਬਾਨੀ ਆ, ਕਿਉਂਕਿ ਆਪਣੇ ਘਰ ਦੀ ਤਾਂ ਹੈ ਨਹੀਂ ਇਹ, ਆਪਾਂ ਵੀ ਅੱਗੇ ਕਿਸੇ ਭਰਾ ਤੋਂ ਸੇਲ ਕੀਤੀ ਆ।
ਹੂੰ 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 ਓਕੇ
ਤੇ 5-4 ਦਿਨ ਉਹਨੇ ਕਿਹਾ ਵੀਰ ਨੇ ਵੀ ਲੈ ਜਾਊਗੀ। ਚਲੋ ਥਣ ਭਾਂਡੇ ਦੀ ਚੰਗੀ ਆ ਵੈੜ ਜਿੰਨੀ ਕੁ ਹੈਗੀ ਆ, ਸੋਹਣੀ ਆ।
ਜੀ ਜੀ,
ਦੁੱਧ ਉਹਨੇ ਵੀਰ ਨੇ ਕਿਹਾ ਵੀ ਪਹਿਲੇ ਸੂਏ ਅਸੀਂ 10-12 ਕਿਲੋ ਚੋਇਆ ਵਾ, ਤੇ ਹੁਣ ਵੀ ਅਸੀਂ ਉਮੀਦ ਕਰਦੇ ਆ ਵੀ 2 ਕਿਲੋ ਦੁੱਧ ਦਾ ਫਰਕ ਪਾਊ ਕਰਮ ਵਾਲੀ, ਜ਼ਿਆਦਾ ਨਹੀਂ ਕਹਿੰਦੇ ਵੀ 18-20 ਕਰੂਗੀ, 18-20 ਨਹੀਂ ਕਰੂਗੀ, 13-14 ਕਿਲੋ ਦੁੱਧ ਦਊਗੀ ਗਾਂ ਇਹ।
ਓਕੇ, ਸਹੀ ਹੈ ਜੀ, ਬਿਲਕੁਲ।
ਦੂਜਾ ਵੀਰ ਜੀ ਸੂਆ ਜਿਹਦਾ ਵੱਡੀ ਗਾਂ ਜੋ ਬਿਲਕੁਲ ਵੱਡੀ ਗਾਂ ਵਾ, ਕੋਈ ਮੀਡੀਅਮ ਸਾਈਜ਼ ਨਹੀਂ ਆ, ਵਧੀਆ ਸਾਈਜ਼ ਇਹਦਾ।
ਹੂੰ ਆ ਤੇ ਇਹ ਦਿਨ ਲੈਂਦੀ ਹਜੇ ਹਫਤਾ ਖੰਡ?
ਦਿਨ ਵੀਰ ਜੀ ਲੈ ਜਾਣੇ, ਹਫਤਾ ਵੀ ਖੜ ਸਕਦੀ ਆ, 5-6 ਦਿਨ ਵੀ ਖੜਦੀ, ਕਿਉਂਕਿ ਢਿੱਲਾਂ ਬਥੇਰੀਆਂ ਅਜੇ ਵੇਖੋ, ਢਿੱਲਾਂ ਬਹੁਤ ਵੱਡੇ ਚੱਡੇ ਦੀਆਂ।
ਬਿਲਕੁਲ ਬਿਲਕੁਲ। ਲਓ ਜੀ, ਤੇ ਖੋਲ ਕੇ ਵੀਰ ਤੋਰ ਕੇ ਦਿਖਾ ਦਈਏ।
ਹਾਂਜੀ
ਦੂਜਾ ਸੂਬਾ ਦੋਸਤੋ ਇਸ ਵੈੜ ਨੇ ਸੂਣਾ। ਪਹਿਲੇ ਸੂਬੇ ਕੋਈ 12 ਸਮਥਿੰਗ ਜਿਹੜਾ ਦੁੱਧ ਇਹਨੇ ਚਵਾਇਆ। ਵੀਰਾਂ ਦਾ ਕੋਈ ਕਿਲੋ 2 ਕਿਲੋ ਆਪਾਂ ਵੱਧ ਆਈਡੀਆ ਰੱਖ ਸਕਦੇ ਹਾਂ, ਠੀਕ ਆ ਦੋਸਤੋ। ਇਹ ਨਹੀਂ ਹੁੰਦਾ ਵੀ 12 ਦਾ ਆਪਾਂ ਕਹਿ ਦਈਏ ਕਿ 18 20 ਦੇ ਦੇਊਗੀ। ਸੋ 13 14 14 ਲੀਟਰ ਕੋਈ ਵੀਰ ਮੰਨ ਕੇ ਇੱਕ ਆਈਡੀਆ ਰੱਖ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਹਾਈਟ ਕੱਦ ਉੱਚਾ ਪੂਰਾ, ਕੋਈ ਛੋਟੀ ਦਰਮਿਆਨੀ ਹਾਈਟ ਨਹੀਂ ਗੀ, ਹਾਈਟ ਕੱਦ ਦੀ ਸੋਹਣੀ ਆ। ਜਿਹੜੇ ਵੀਰ ਨੂੰ ਫਬੂਗੀ ਜਚੂਗੀ ਪੂਰੀ, ਤੁਸੀਂ ਸੌਦਾ ਕਰ ਲਿਓ। HF breed ਦੇ ਵਿੱਚ ਆ, ਠੀਕ ਆ। ਦਿਨ ਕੋਈ ਹਫਤਾ ਖੰਡ 8 ਕੁ ਦਿਨ ਜਿਹੜਾ ਸਮਾਂ ਕੱਢ ਜਾਊਗੀ। ਆਹ ਦੇਖੋ, ਆਹ ਦੇਖੋ, ਆਹ ਦੇਖੋ ਜੀ, ਠੀਕ ਆ। ਸੋ ਪਸਮਾ ਤੋਂ ਬਾਅਦ ਜਿਹੜਾ ਥਣ ਥੁਣ ਦੀ ਕੁਆਲਿਟੀ ਪੂਰੀ ਆ ਜਾਊਗੀ ਸਾਹਮਣੇ, ਠੀਕ ਆ। ਹਜੇ ਢਿੱਲ ਆ, ਲੇਵਾ ਜਿਵੇਂ ਜਿਵੇਂ ਭਰੂਗੀ ਉਵੇਂ ਉਵੇਂ ਥਣ ਬਾਹਰ ਕੱਢ ਆਊਗੀ।
ਐ ਵੀਰ ਜੀ ਛੀਨ ਠੰਡੀ ਆ, ਕਿਸੇ ਤਰ੍ਹਾਂ ਦੀ ਕੋਈ ਲੱਤ ਨਹੀਂ ਮਾਰਦੀ, ਛੜੀ ਨਹੀਂ ਮਾਰਦੀ, ਵਧੀਆ ਸੀਲ ਜੋ।
ਠੀਕ ਆ ਜੀ। ਤੇ ਕਿੰਨਾ ਸਾਹਿਬ ਵੀਰੇ, ਕਿੰਨਾ ਮੁੱਲ, ਕੀ ਡਿਮਾਂਡ ਕੀ ਜੀ?
ਵੀਰ ਜੀ ਰੇਟ ਆਪਾਂ ਬਿਲਕੁਲ ਨਾਰਮਲ ਕਰਨੇ ਆ, ਕੋਈ ਆਪਾਂ ਇਹਦੇ ਵਿੱਚ ਕੋਈ 10-15 ਹਜ਼ਾਰ ਦੀ ਕਮਾਈ ਨਹੀਂ ਕਰਨੇ, ਸਿਰਫ 2-2 ਹਜ਼ਾਰ 25-2500 ਨਾਲ ਮੱਝਾਂ ਦੇਣੀਆਂ, ਗਾਵਾਂ ਦੇਣੀਆਂ ਆਪਾਂ।
ਬਿਲਕੁਲ ਜੀ।
ਇਹਦਾ ਵੀਰ ਜੀ ਲੈਣ ਦੇਣ ਵਾਲਾ ਮੁੱਲ 40,000 ਰੁਪਈਆ ਤੇ 38,000 ਰੁਪਈਏ ਦੀ ਦੇ ਦਾਂਗੇ, 2 ਘੱਟ 40 ਦੀ ਤੁਹਾਨੂੰ ਦੇ ਦਾਂਗੇ ਆਪਾਂ, ਉਹਦੇ ਵਿੱਚੋਂ ਛੋਟ ਛੱਪਾ ਹੋਊਗਾ।
2 ਘੱਟ 40 ਦੀ। ਆਹ ਲਓ ਜੀ, 40,000 ਡਿਮਾਂਡ ਭਾਵੇਂ ਕਰਾ ਲਓ ਦੋਸਤੋ, 38,000 ਲੈਣ ਦੇਣਾ, ਹਾਂ ਨਾ ਜਿਹੜੀ ਉਹ 38,000, ਠੀਕ ਆ।
ਹਾਂਜੀ,
ਸੋ ਵੈੜ ਤੁਸੀਂ ਦੇਖ ਲਈ ਆ, ਕੱਦ ਕਾਠ ਸੋਹਣੇ ਦੀ ਆ, ਦੂਜਾ ਸੂਆ ਸੋਹਣੀ ਆ, ਠੀਕ ਆ ਜੀ। ਨਸਲ ਬਰੀਡ ਵਾਲੀ ਆ ਪੂਰੀ, ਫੇਸ ਕੁਆਲਿਟੀ ਚੰਗੀ ਆ ਤੇ ਆ ਬਿਲਕੁਲ ਬਿਲਕੁਲ
ਪਿਓਰ HF ਦੀ ਵੀਰ ਜੀ ਵੈੜ ਜੋ, ਪਿਓਰ HF ਆ, ਕੋਈ ਇਹ ਦੋਗਲੀ ਵੈੜ ਨਹੀਂ ਆ, ਪਿਓਰ HF ਜੋ।
ਬਿਲਕੁਲ ਜੀ, ਬਿਲਕੁਲ
ਬਾਕੀ ਅਗਲੇ ਦੀ ਸਾਂਭ ਆ, ਸੇਵਾ ਕਰ ਲੂਗਾ ਤੇ ਹੋ ਸਕਦਾ 15-16 ਵੀ ਚੋਲੇ।
ਸਹੀ ਹੈ ਜੀ, ਸਹੀ ਹੈ। ਲਓ ਜੀ, ਅਗਲੇ ਪਾਸੇ ਦੋਸਤੋ ਮੱਝ ਤੁਹਾਨੂੰ ਦਿਖਾ ਦਿੰਦੇ ਆ। ਤੇ ਇਹ ਮੱਝ ਦਾ ਕੀ ਰਿਕਾਰਡ ਹੈਗਾ, ਡਿਟੇਲ ਕੀ ਹੈ ਜੀ?
ਇਹ ਵੀਰ ਜੀ ਕੋਈ 15 ਦਿਨ ਦੀ ਸੂਈ, ਇਹਦੇ ਮਗਰ ਕੱਟਾ ਵਾ।
ਮਗਰ ਕਟਾ।
ਹਾਂਜੀ, ਮਗਰ ਕੱਟਾ ਜੋ, 10 ਕਿਲੋ ਠੰਡਾ ਦੁੱਧ ਵੀਰ ਜੀ ਥੱਲੇ, ਤਸੱਲੀ ਵਾਲਾ ਦੁੱਧ।
10 ਕਿਲੋ।
ਸਾਡੇ ਘਰ ਕੋਈ 4 ਦਿਨ ਚੋਵੇ,
ਆ
ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ, ਵੀਡੀਓ ਕਾਲ ਤੇ ਸਾਡੇ ਕੋਲੋਂ ਚੋਲੇ, ਅਸੀਂ ਚੋਣ ਨੂੰ ਤਿਆਰ ਆ, ਸਾਈ ਬਿਆਨਾ ਕਰ ਲਏ, ਸਾਡੇ ਘਰ 4 ਦਿਨ ਚੋਲੇ, ਪਸੰਦ ਆ ਜੇ ਲੈ ਮੰਗਾ ਲੇ, ਨਾ ਪਸੰਦ ਆਵੇ ਤੇ ਕੋਈ ਗੱਲ ਨਹੀਂ, ਵੀਰ ਦਾ welcome ਆ।
ਆ ਜੀ।
ਸਾਨੂੰ ਕੋਈ ਉਹ ਨਹੀਂ ਕਿ ਸਾਡੀ 4 ਦਿਨ ਮੱਝ ਚਵਾ ਕੇ ਉਹਨੇ ਕਾਣੀ ਕਰਤੀ ਆ।
ਹੂੰ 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 ਹੂੰ
ਹਾਂ, ਤੇ ਬਾਕੀ ਮੇਰਾ ਵੀਰ ਜਦੋਂ ਵੀ ਕਿਸੇ ਨੇ ਫੋਨ ਕਰਨਾ, ਪਹਿਲਾਂ ਚੰਗੀ ਤਰ੍ਹਾਂ ਵੀਡੀਓ ਵੇਖਣੀ ਆ, ਵੀਡੀਓ ਵੇਖਣ ਤੋਂ ਬਾਅਦ ਮੇਰਾ ਭਰਾ ਫੋਨ ਕਰੇ।
ਹੂੰ ਹੂੰ
ਉਸ ਤਰ੍ਹਾਂ ਜਲਦੀਬਾਜ਼ੀ ਤੇ ਫੋਨ ਨਾ ਕਰਿਆ ਕਰੋ, ਕਿਉਂਕਿ ਤੁਸੀਂ ਆਪਦੀ ਪਹਿਲਾਂ ਤਸੱਲੀ ਕਰਨੀ, ਉਸ ਤੋਂ ਬਾਅਦ ਤੁਹਾਨੂੰ ਅਸੀਂ ਮੱਝ ਦੀ ਤਸੱਲੀ ਦੇਣੀ ਹੈ।
ਬਸ ਜੀ ਬਸ।
ਦੁੱਧ ਜੋ ਦੱਸਤਾ ਵਾ ਤੁਹਾਡੇ ਘਰ, ਚਲੋ ਅਸੀਂ 10 ਕਹਿ ਰਹੇ ਹਾਂ, ਸਾਡੇ ਘਰ 10 ਹੀ ਦਿੰਦੇ ਆ, ਤੁਹਾਡੇ ਘਰ 9 ਕਿਲੋ ਕੱਢ ਦੂਗੀ।
ਹੂੰ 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 ਹੂੰ
9 ਤੋਂ ਥੱਲੇ ਜੇ ਦੁੱਧ ਕੱਢੇ ਤੇ ਮੈਂ ਸਾਡੇ ਘਰ ਵਾਪਸ ਆ ਜੇ।
ਬਿਲਕੁਲ ਜੀ।
ਹਾਂਜੀ,
ਤੇ ਸੂਈ ਨੂੰ ਦਿਨ ਆਪਾਂ ਦੱਸਦੇ ਆ ਤੇ 10 ਕਿਲੋ ਦੁੱਧ ਹਨਾ।
10 ਕਿਲੋ ਵੀਰ ਜੀ ਠੰਡਾ ਦੁੱਧ ਆ, ਘੱਟ ਤੋਂ ਘੱਟ 15 ਦਿਨ ਹੋ ਗਏ, ਮਗਰ ਇਹਦੇ ਕੱਟਾ ਵਾ।
ਠੀਕ ਹੈ ਜੀ।
ਹਾਂਜੀ,
ਤੇ ਲਿਆਓ ਜੀ, ਖੋਲ ਕੇ ਕਰੀਏ ਪੇਸ਼। ਸੋ ਮਗਰ ਕੱਟਾ ਦੋਸਤੋ, 15 ਕੁ ਦਿਨਾਂ ਦੀ ਸੂਈ ਆ, ਠੀਕ ਆ। 10 ਕਿਲੋ ਦੁੱਧ ਆ, ਚੋ ਕੇ ਆਪਦਾ ਪਸਮਾ ਕੇ ਤਸੱਲੀ ਤੁਸੀਂ ਕਰਨੀ ਆ ਤੇ ਰਾਜੀ ਪੂਰੀ ਆ, ਠੀਕ ਆ ਜੀ। ਵਜਨ ਲੋਡ ਪੂਰਾ, ਲੰਬਾਈ ਲੰਬੂਈ ਪੂਰੀ ਆ। ਹਾਈਟ ਕੱਦ ਕੋਈ ਵੀਰ ਮੀਡੀਅਮ ਮੰਨ ਕੇ ਸੌਦਾ ਕਰ ਲੇ, ਠੀਕ ਆ। ਮੀਡੀਅਮ ਦੇ ਵਿੱਚ ਆ ਤੇ ਦਿੱਖ ਦੁੱਖ ਜਿਹੜੀ ਆ ਨਾਰਮਲ ਆਪਾਂ 100 ਦੇ ਵਿੱਚ ਜੇ 90 80 ਮੱਝਾਂ ਦੀ ਗੱਲ ਕਰ ਲਈਏ ਤੇ ਬਿਲਕੁਲ ਮੀਡੀਅਮ ਹਾਈਟ ਕੱਦ ਦੀਆਂ ਹੁੰਦੀਆਂ ਦੇ ਦੋਸਤੋ, ਠੀਕ ਆ। ਤੇ ਬਾਕੀ ਕੱਦ ਜ਼ਿਆਦਾ ਵੀ ਮੈਟਰ ਨਹੀਂ ਕਰਦਾ ਹੈਗਾ ਗਾ, ਬਾਕੀ ਪਸ਼ੂ ਦਾ ਥਣ ਭਾਂਡਾ ਜਿਹੜਾ ਜ਼ਰੂਰ ਕਰਤੂਤ ਹੋਣੀ ਚਾਹੀਦੀ ਪਸ਼ੂ ਦੀ ਦੁੱਧ ਚੰਗੇ ਚਬਾਉਣ ਦੀ। ਕੱਦ ਦੋਸਤੋ ਦਰਮਿਆਨੇ ਮੀਡੀਅਮ ਕੱਦ ਵਾਲੀਆਂ ਜਿਹੜੀਆਂ ਮੱਝਾਂ ਵੀ ਚੰਗਾ ਦੁੱਧ ਚਵਾ ਰਹੀਆਂ ਨੇ, ਠੀਕ ਆ ਜੀ। ਤੇ ਕਈ ਵਾਰਾਂ ਬਿਲਕੁਲ ਵੱਡੀ ਵੱਡੀ ਹਾਈਟ ਵਾਲੇ ਪਸ਼ੂ ਵੀ ਕਦੇ 8-8 9-9 ਕਿਲੋ ਤੋਂ ਵੱਧ ਨਹੀਂ ਟੱਪਦੇਗੇ। ਸੋ ਇਹ ਜ਼ਰੂਰ ਤੁਸੀਂ ਧਿਆਨ ਰੱਖਿਆ ਕਰੋ। ਬਾਕੀ ਪਸ਼ੂ ਚੋ ਕੇ ਤਸੱਲੀ ਦੇ ਨਾਲ ਬਿਲਕੁਲ ਫੇਰ ਖਰੀਦਿਆ ਕਰੋ। ਆਹ ਵੇਖੋ, ਠੀਕ ਆ। ਲਓ ਜੀ, ਠੀਕ ਹੈ ਜੀ। ਅੱਛਾ ਵੀਰ ਸਾਹਿਬ, ਬਾਕੀ ਜਵਾਬ ਪਸਮਾ ਦੀ ਓਕੇ ਰਿਪੋਰਟ ਪੂਰੀ ਆਪਣੇ ਵੱਲੋਂ?
ਵੀਰ ਜੀ ਹਰੇਕ ਚੀਜ਼ ਦੀ ਸਾਡੀ ਤਸੱਲੀ ਹੋਊਗੀ, ਦੁੱਧ ਵੱਲੋਂ ਤਸੱਲੀ ਆ, ਥਣ ਭਾਂਡੇ ਤਸੱਲੀ ਆ, ਧਾਰ 'ਚ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਵਾਧ ਘਾਟ ਨਹੀਂ।
ਹਾਂ ਹਾਂਜੀ,
ਤੇ ਬਾਕੀ ਫੇਰ ਵੀ ਭਰਾ ਸਾਡੇ ਅਸੀਂ ਆਨੇ ਵੀ ਸਾਡੇ ਘਰ ਆਓ, 2 ਟਾਈਮ ਚੋ 4 ਟਾਈਮ ਤੋਂ ਸਾਡੇ ਨਾਲ ਸਾਈ ਕਰ ਲੇ। ਚੋਣ ਤੋਂ ਅਸੀਂ ਮਨਾ ਨਹੀਂ ਕਰਦੇ, ਨਹੀਂ ਵੀਰੇ ਕਿਸੇ ਕੋਲ ਟਾਈਮ ਸਾਡੇ ਨਾਲ ਵੀਡੀਓ ਕਾਲ ਤੇ ਚਵਾਲੇ। ਤੇ ਜਿਹੜੇ ਸਾਨੂੰ ਬਾਅਦ 'ਚ ਗੱਲ ਕਹਿਣ ਨਾਲੋਂ ਚੰਗਾ ਆਪਣੀ ਤਸੱਲੀ ਕਰੋ।
ਸਹੀ ਹੈ, ਬਿਲਕੁਲ। ਪਹਿਲਾਂ ਕਰੋ ਜੀ।
ਹਾਂ, ਤੇ ਬਾਕੀ ਮੇਰੇ ਵੀਰਾਂ ਨੂੰ ਇਹ ਵੀ ਬੇਨਤੀ ਹੈ ਕਿ ਤੁਹਾਨੂੰ ਫੋਨ ਨਾ ਕਰਨ, ਜਿਹੜੀ ਵੀ ਗੱਲ ਕਰਨੀ ਸਾਡੇ ਨਾਲ ਕਰਿਆ ਕਰਨ, ਤੁਹਾਨੂੰ ਫੋਨ ਕਰਨ ਦੀ ਲੋੜ ਨਹੀਂ, ਕਿਉਂਕਿ ਤੁਸੀਂ 10 ਮਿੰਟ ਸਾਡੇ ਕੋਲ ਆਏ ਵੀਡੀਓ ਬਣਾ ਕੇ ਆਪਣੇ ਘਰੇ ਚਲੇ ਜਾਂਦੇ ਜੋ।
ਹਾਂ ਹਾਂ, ਬਿਲਕੁਲ ਜੀ ਬਿਲਕੁਲ, ਆਪਣਾ ਤਾਂ ਕੰਮ ਤਾਂ
ਬਾਕੀ ਮਾਲ ਸਾਡੇ ਘਰੇ ਰਹਿਣਾ, ਚੋਣੀਆਂ ਅਸੀਂ ਆ, ਪੱਠੇ ਅਸੀਂ ਪਾਉਣੇ ਆ। ਹੁਣ ਇਹਦੇ ਵਿੱਚ ਤੁਹਾਨੂੰ ਤੇ ਪਤਾ ਨਹੀਂ ਵੀ ਦੁੱਧ ਕਿੰਨਾ ਜਾਂ ਧਾਰ 'ਚ ਭੂਰ ਹੈਗੀ ਜਾਂ ਨਹੀਂ ਹੈਗੀ, ਹਨਾ।
ਸਹੀ ਹੈ। ਬਿਲਕੁਲ ਜੀ ਬਿਲਕੁਲ ਬਿਲਕੁਲ
ਤੇ ਮੇਰੇ ਵੀਰ ਸਾਡੀ ਤਸੱਲੀ ਆ ਮੱਝ ਦੀ, ਜਿਸ ਤਰ੍ਹਾਂ ਮਰਜ਼ੀ ਸਾਡੇ ਕੋਲ ਚੋਵੇ।
ਬਿਲਕੁਲ। ਤੇ ਅੱਛਾ ਸਾਹਿਬ ਵੀਰ, ਕਿੰਨਾ ਹੁਣ ਮੁੱਲ ਕੀ ਕਰਾਂਗੇ ਇਹਦਾ ਡਿਮਾਂਡ?
ਇਹਦੀ ਵੀਰ ਜੀ ਡਿਮਾਂਡ ਤੇ ਆਪਾਂ ਕਰਦੇ ਆ ਭਾਵੇਂ ਸਾਡੇ ਕੋਲ 80,000 ਕਰਾ ਲਓ, ਨਾ 80 ਕਰਨੀ ਆ ਤੇ ਨਾ ਹੀ 75 ਕਰਨੀ ਆ ਆਪਾਂ।
ਆਹ ਓਕੇ,
ਲੈਣ ਦੇਣ ਵੀਰ ਜੀ 72,000 ਦੀ ਝੋਟੀ ਦੇ ਦਾਂਗੇ, ਅਸੀਂ ਝੋਟੀ 'ਚ ਕੋਈ ਦਿੰਦਾ ਨਹੀਂ ਜੀ 72,000 ਦੀ, 72,000 ਦੀ ਝੋਟੀ ਦੇ ਦਾਂਗੇ, ਲੈਣ ਦੇਣ ਨਹੀਂ।
72 ਦੀ। ਲਓ ਜੀ, 72,000 ਲੈਣ ਦੇਣ 72,000 ਆ। ਸੋ ਬਿਲਕੁਲ ਚੋ ਕੇ ਪਸਮਾ ਕੇ ਦੋਸਤੋ ਇੱਥੋਂ ਤਸੱਲੀ ਕਰਨੀ ਹੁੰਦੀ ਆ, ਕਿਉਂਕਿ ਸਾਵਾਂ ਵਾਲੀ ਚੀਜ਼ ਆ, ਪਸ਼ੂ ਆ, ਬਾਅਦ ਵਿੱਚ ਮੰਦਾ ਚੰਗਾ ਨਾ ਕਿਸੇ ਨੂੰ ਠਹਿਰਾਇਆ ਜਾਵੇ। ਪੈਸੇ ਲਾਉਣੇ ਆ ਆਪਦਾ, ਇੱਥੇ ਆਣ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਦੂਰ ਦਰਾਡੇ ਬੈਠੇ ਹੋ ਤਾਂ ਵੀਡੀਓ ਕਾਲ ਤੇ ਆਪਦੀ ਤਸੱਲੀ ਕਰ ਲਓ, ਠੀਕ ਆ। ਤੇ ਜੋ ਬਾਕੀ ਦੱਸਿਆ ਜਾਊਗਾ, ਤਸੱਲੀ ਦਿੱਤੀ ਜਾਊਗੀ, ਉਹ ਤਾਂ ਵੀਰ ਪੂਰੇ ਵੀ ਉਤਰਨਗੇ, ਪੂਰੇ ਖਰੇ ਵੀ ਉਤਰਨਗੇ। ਸੋ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ, ਠੀਕ ਆ। ਤੇ ਅਗਲੀ ਆਪਣੇ ਕੋਲ ਮੱਝ ਆ ਗਈ ਆ ਵੀਰ, ਇਹ ਵੀ ਸੂਈ ਹੈ ਕਿ ਗੱਭਣ ਹੈ ਜੀ?
ਇਹ ਵੀ ਵੀਰ ਜੀ ਸੱਜਰ ਹੀ ਆ, ਇਹਦਾ ਸੂਆ ਕੋਈ ਅੱਜ ਹੋ ਗਿਆ ਜੋ 6ਵੇਂ ਕੁ ਦਿਨ ਦਾ।
ਅੱਛਾ,
ਹੁਣ ਮੇਰੇ ਭਰਾ ਆਪਣੀ ਸਮਝ ਵਰਤਨ ਵੀ ਜਾਂ ਇਹਦਾ ਦੁੱਧ ਮੰਨ ਲਓ 6ਵੇਂ ਦਿਨ ਦਾ ਜਾਂ ਬੋਲਾ ਮੰਨ ਲਓ, 9 ਕਿਲੋ ਇਹਦੇ ਥੱਲੇ ਬੋਲਾ ਵਾ, ਤੁਸੀਂ ਦੁੱਧ ਮੰਨ ਸਕਦੇ ਜੋ, ਕਿਉਂਕਿ 15 ਦਿਨ ਤੋਂ ਬਾਅਦ ਵੀਰੇ ਮੱਝ ਦੁੱਧ ਤੇ ਆਉਂਦੀ ਆ, ਤੇ ਅਸੀਂ ਤੇ ਇਸ ਚੀਜ਼ ਨੂੰ ਬੋਲਾ ਹੀ ਮੰਨ ਕੇ ਚੱਲਾਂਗੇ, ਬਾਕੀ ਅਗਲੇ ਦੀ ਵੀਰ ਦੀ ਸਮਝ ਆ।
6 ਦਿਨਾਂ ਦੀ। ਹੂੰ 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 ਹੂੰ
15-20 ਦਿਨ ਤੋਂ ਬਾਅਦ ਡੰਗਰ ਮੈਲਾ ਤੇ ਆਉਂਦਾ ਵਾ, ਮੈਲੇ ਆਉਣ ਤੋਂ ਬਾਅਦ ਡੰਗਰ ਦੁੱਧ ਤੇ ਆਉਂਦਾ ਵਾ।
ਬਿਲਕੁਲ ਜੀ ਬਿਲਕੁਲ।
ਅੱਜ ਦੀ ਡੇਟ ਦੇ ਵਿੱਚ 9 ਕਿਲੋ ਦੁੱਧ ਠੰਡਾ ਚਵਾਵਾਂਗੇ ਅਸੀਂ ਕਿਸੇ ਵੀਰ ਨੂੰ ਜਿਹੜਾ ਵੀ ਸਾਡੇ ਕੋਲ ਆਉਂਦਾ ਵਾ।
ਹੂੰ ਓਕੇ।
ਹਾਂਜੀ, ਦੂਜਾ ਸੂਆ ਜੀ ਵੀਰ ਜੀ ਇਹਦਾ, 6 ਦਿਨਾਂ ਸੂਈ, ਮਗਰ ਕੱਟਾ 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 ਕੱਟਾ।
ਲਓ ਜੀ, ਦੂਜਾ ਸੂਆ, 6 ਕੁ ਦਿਨਾਂ ਦੀ ਸੂਈ ਆ, ਮਗਰ ਕੱਟੀ ਏ, ਕੱਟਾ ਮੇਲ ਕਾਫ।
ਹਾਂ,
ਲਓ ਵੀ ਦੋਸਤੋ, ਭਾਵੇਂ ਕੱਚਾ ਬੌਲਾ ਹੀ ਮੰਨ ਲਿਓ ਤੁਸੀਂ, ਠੀਕ ਆ, ਬੌਲੇ ਤੋਂ ਜਸਟ ਬਾਹਰ ਆਈ ਹੈ, ਕੱਚਾ ਬੌਲਾ ਮੰਨ ਲਿਓ। ਜਿੱਦਾਂ ਕਿ ਵੀਰ 10 12 14 ਦਿਨਾਂ ਬਾਅਦ ਮੈਲਿਓ ਪਸ਼ੂ ਨੇ ਸਟਾਰਟ ਹੋਣਾ, ਕੋਈ 20 25 ਤੇ ਪੂਰਾ ਪੀਕ ਤੇ ਪਸ਼ੂ ਨੇ ਚੱਲਣਾ ਹੁੰਦਾ, ਉਹ ਦੁੱਧ ਕੈਲਕੂਲੇਟ ਹੁੰਦਾ ਪਸ਼ੂ ਦੇ ਕੀ ਪੱਲੇ ਆ। ਸੋ ਇਹ ਚੀਜ਼ ਤੁਸੀਂ ਇੱਕ ਜ਼ਰੂਰ ਨੋਟ ਕਰ ਲਿਓ ਵੀ 9 ਕਿਲੋ ਤੋਂ ਜਿਹੜੀ ਹੁਣ ਸਟਾਰਟਿੰਗ ਹੋ ਚੁੱਕੀ ਆ। ਲਿਆਓ ਬਾਹਰ ਵੀਰ, ਕੱਢ ਕੇ ਤੋਰ ਦਈਏ। ਤੇ ਬਿਲਕੁਲ ਬਲੈਕ ਆ, ਇੱਕ ਰੰਗ ਬਿਲਕੁਲ ਕਾਲੀ ਦੋਸਤੋ ਇਹ ਮੱਝ ਆ, ਠੀਕ ਆ। ਸੂਆ ਦੂਜਾ ਹੀ ਨਾ ਜੀ?
ਦੂਸਰਾ ਵੀਰ ਜੀ, ਦੂਸਰਾ ਸੂਆ, ਜੈਡ ਬਲੈਕ ਜੋ, ਪੂਛ ਦਾ ਵਾਲ ਵੀ ਚਿੱਟਾ ਨਹੀਂ ਜੋ।
ਲਿਆਓ ਜੀ, ਠੀਕ ਆ ਜੀ। ਸੋ ਦੂਜਾ ਸੂਆ, ਮਗਰ ਘਟਾ ਹੈ, ਠੀਕ ਆ ਜੀ। ਤੇ ਆਹ ਦੇਖੋ ਜੀ, ਆਹ ਹੌਲੀ ਤੋਰ ਦਿਓ ਵੀਰ ਸਾਹਿਬ, ਹੌਲੀ ਤੋਰ ਦਿਓ। ਆਹ ਦਿਖਾਇਓ ਮੂੰਹ ਮਾੜਾ ਜਿਹਾ ਇਹਨੂੰ, ਆਹ ਲਓ। ਠੀਕ ਆ ਜੀ, ਆਹ ਕਮਾਲ ਕੀ।
ਲਓ ਜੀ, ਠੀਕ ਆ। ਸੋ ਸੱਜੀ ਖੱਬੀ ਉਲਟ ਬਹਿਣੀ ਵਾਲੇ ਪਾਸਿਓਂ ਤੁਸੀਂ ਬਿਲਕੁਲ ਥਣ ਵੇਖ ਲਓ, ਠੀਕ ਆ ਜੀ। ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਸੋ ਬਿਲਕੁਲ ਜਿੰਨਾ ਥੋੜ੍ਹਾ ਜਿਹਾ ਤਸੱਲੀ ਕਰਾਉਣ ਤੇ ਦੋਸਤੋ ਬਿਲਕੁਲ ਆਪਣਾ ਸਮਾਂ ਲੱਗਦਾ, ਓਨਾ ਵੇਖ ਵੀ ਜ਼ਰੂਰ ਲਿਆ ਕਰੋ, ਕਿਉਂਕਿ ਇੱਕ ਬਿਲਕੁਲ ਸੌਦਾ ਕਰਨਾ ਈਜ਼ੀ ਹੋ ਜਾਊਗਾ ਤੁਹਾਡੇ ਲਈ। ਆਹ ਦੇਖੋ ਜੀ। ਅੱਛਾ ਵੀਰੇ, ਕਿੱਥੋਂ ਕੁ ਤੱਕ ਫਿਰ ਮੁੱਲ ਅੱਜ ਕੀ ਆਪਾਂ ਲੈਣ ਦੇਣ ਇਹਦਾ ਕਰਦੇ ਹਾਂ?
ਵੀਰ ਜੀ ਲੈਣ ਦੇਣ ਇਹਦਾ ਵੀ ਆਪਾਂ ਤੁਹਾਨੂੰ ਦੱਸਿਆ ਪਹਿਲਾਂ ਕਿ ਆਪਾਂ ਬਿਲਕੁਲ ਲੈਣ ਦੇਣ ਵਾਲੇ ਮੁੱਲ ਕਰਨੇ ਆ, ਨਾ ਆਪਾਂ 80 80 ਕਰਨਾ, ਨਾ 75 75 ਕਰਨਾ ਵਾ।
ਆ
ਤੇ ਇਹਦਾ ਮੁੱਲ ਵੀਰ ਜੀ ਆਪਾਂ ਕਰਦੇ ਆ 74,000 ਰੁਪਈਆ।
ਜੀ।
ਇਹਦੇ ਵਿੱਚੋਂ ਆਪਾਂ 3000 ਦੀ ਛੋਟ ਕਰਾਂਗੇ, 71,000 ਦੀ ਮੱਝ ਦੇ ਦਾਂਗੇ। ਲੈਣ ਦੇਣ ਵਾਲੇ ਮੁੱਲ ਵੀਰ ਜੀ ਸਿਰਫ ਛੋੜ ਛੱਪਾ ਹੋਣਾ ਇਹਦੇ ਵਿੱਚੋਂ।
71 ਚੋਂ।
71,000 ਦੀ ਮੱਝ ਦੇ ਦਾਂਗੇ ਤੁਹਾਨੂੰ।
ਲਓ ਜੀ,
ਦੁੱਧ 9 ਕਿਲੋ ਚਾਹੇ ਮੰਨ ਲਓ, ਚਾਹੇ ਬੋਲਾ ਮੰਨ ਲਓ।
ਠੀਕ ਆ ਜੀ,
ਇੱਕ ਰੰਗ ਜੈਡ ਬਲੈਕ ਜੋ ਵੀਰ ਜੀ, ਕਿਸੇ ਤਰ੍ਹਾਂ ਦਾ ਕੋਈ ਭੂਰ ਛੱਟਾ ਨਹੀਂ, ਉਹ ਥਣ ਦੇ ਵਿੱਚ ਬਿਲਕੁਲ ਸਹੀ ਮੱਝ ਆ।
ਠੀਕ ਆ ਜੀ।
ਹਾਂ,
ਲਓ ਵੀ ਦੋਸਤੋ, ਬਿਲਕੁਲ ਇੱਕ ਰੰਗ ਬਲੈਕ ਆ, ਸ਼ਾਹੀ ਸ਼ੂਈ ਪੂਰੀ ਆ, ਕਾਲੀ ਬਿਲਕੁਲ ਇੱਕ ਰੰਗ ਆ ਤੇ 71,000 ਲੈਣ ਦੇਣਾ, ਹਾਂ ਨਾ ਜਿਹੜੀ ਉਹ 71,000 ਆ। ਮਗਰ ਮੇਲ ਕਾਫ ਆ, ਕੱਟਾ ਹੈ ਮਗਰ ਇਸ ਮੱਝ ਦੇ, ਇਸ ਝੋਟੀ ਦੇ, ਠੀਕ ਆ। ਸੋ ਇਸ ਤੋਂ ਬਾਅਦ ਇੱਕ ਲਾਸਟ ਵਿੱਚ ਜਿਹੜੀ ਆਪਾਂ ਤੁਹਾਨੂੰ ਅਗਲੀ ਮੱਝ ਦਿਖਾਉਣੀ ਆ, ਤੇ ਇਹਦਾ ਵੀਰ ਜੀ ਕੀ ਰਿਕਾਰਡ, ਕੀ ਡਿਟੇਲ ਆ?
ਇਹਦੀ ਭਾਜੀ ਰਾਤੀ ਸੂਈ ਆ, ਮਗਰ ਇਹਦੇ ਕੱਟੀ ਜੋ।
ਹਾਂਜੀ, ਠੀਕ ਆ ਜੀ।
ਇਹ ਵੀ ਕੱਲ੍ਹ ਹੀ ਝੋਟੀ ਅਸੀਂ ਲਿਆਂਦੀ, ਸਾਡੇ ਕੋਲ ਆਉਂਦਿਆਂ ਸੂਪੀ ਆ, ਆਪਣੇ ਕੋਲ ਹੀ ਸੂਈ ਆ।
ਆਪਣੇ ਕੋਲ ਹੀ ਸੂਈ ਇੱਥੇ?
ਆਪਾਂ ਜੇਰ ਜੂਰ ਸਾਰੀ ਆਪਣੇ ਹੱਥੀਂ ਇਹਦੀ ਮਤਲਬ ਪਈ ਆ, ਆਪਾਂ ਪਛਾਣ ਕੀਤੀ ਆਪ ਤੇ ਪੂਰੀ ਤਸੱਲੀ ਵਾਲੀ ਗੱਲ, ਕਿਸੇ ਤਰ੍ਹਾਂ ਦਾ ਕੋਈ ਡਾਊਟ ਹੈ ਨਹੀਂ ਆਪਾਂ ਨੂੰ, ਕੋਈ ਜੇਰ ਨਹੀਂ ਪਈ ਜਾਂ ਕਿਸ ਤਰ੍ਹਾਂ ਕੋਈ ਗੱਲ ਨਹੀਂ, ਹਨਾ।
ਠੀਕ ਹੈ ਜੀ, ਓਕੇ। ਹਾਂ,
ਤੇ ਦੂਸਰਾ ਇਹ ਵੀ ਸੂਆ ਵੀਰ ਜੀ, ਸਾਰੀਆਂ ਤਿੰਨੇ ਮੱਝਾਂ ਦੂਸਰਾ ਸੂਆ ਆਪਣੀਆਂ ਏ, ਦੂਜਾ ਸੂਆ ਤਿੰਨੇ ਮੱਝਾਂ ਦਾ ਹੀ।
ਹੂੰ ਹੂੰ ਠੀਕ ਹੈ।
ਇਹਦੇ ਪਿੱਛੇ ਕੱਟੀ ਜੋ, ਹਾਂ ਮਗਰ ਇਹਦੇ ਕੱਟੀ ਤੇ ਰਾਤੀ ਵੀਰ ਜੀ ਅਸੀਂ 2 ਕਿਲੋ ਬੋਲਾ ਕੱਢਿਆ ਤੇ 2 ਕਿਲੋ ਸਵੇਰੇ ਕੱਢਿਆ ਜੋ।
ਮਗਰ ਕੱਟੀ ਆ। ਹੂੰ ਹੂੰ ਹੂੰ
ਬਾਕੀ ਆਪਦੀ ਸਮਝ ਵੇਖ ਲਓ, ਹੁਣ ਥਣ ਭਾਂਡੇ ਦੇ ਹਿਸਾਬ ਨਾਲ ਦੁੱਧ ਵੇਖ ਲੈਣ ਮੇਰੇ ਭਰਾ, ਆਪਣੀ ਪਰਖ ਕਰਨ ਵੀ ਦੁੱਧ 10 ਕਿਲੋ ਦਊਗੇ, 15 ਕਿਲੋ ਦਊਗੀ, ਉਹ ਅਗਲੇ ਦੀ ਗਾਂਹ ਸੇਵਾ ਜੋ।
ਹੂੰ
ਕਿਉਂਕਿ ਅਸੀਂ ਤੇ ਹਾਲ ਦੀ ਘੜੀ ਵੀਰ ਜੀ ਦੁੱਧ ਜੋ ਬੋਲਾ ਚੋਂਦਾ ਜੋ, ਕੁਛ 2 ਕਿਲੋ ਰਾਤੀ ਲਿਆ ਤੇ 2 ਕਿਲੋ ਸਵੇਰੇ ਚੋਇਆ, ਮਗਰ ਇਹਦੇ ਕੱਟੀ ਆ।
ਬਿਲਕੁਲ। ਹੂੰ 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 ਬਿਲਕੁਲ। ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਬਿਲਕੁਲ ਕੱਲ੍ਹ ਦੀ ਸੂਈ ਆ, ਠੀਕ ਆ ਜੀ। ਤੇ ਵੈਸੇ ਵਪਾਰ ਦਾ ਕੰਮ ਆ ਤੇ ਬਿਲਕੁਲ ਵੀਰਾਂ ਦਾ ਵੀ ਆਪਣੇ ਘਰੇ ਆਣ ਕੇ ਇੱਥੇ ਸੂਈ ਆ। ਜੇਰ ਜੂਰ ਪ੍ਰੋਪਰ ਜਿਹੜੀ ਆ ਆਪਦੇ ਬਿਲਕੁਲ ਅੱਖੀਂ ਸਾਹਮਣੇ ਹੱਥੀਂ ਪਈ ਆ, ਠੀਕ ਆ।
ਥਣ ਵੇਖੋ ਵੀਰ ਜੀ ਲੱਗੇ ਝੋਟੀ ਨੂੰ,
ਤੇ ਨਾਰਮਲੀ ਤੁਸੀਂ ਆ ਥਣ ਚੱਡਾ ਵੇਖ ਲਓ, ਕੱਲ੍ਹ ਦੀ ਸੂਈ ਆ, ਪੁੜੇ ਪੜੇ ਹਜੇ ਬਿਲਕੁਲ ਚੰਗੀ ਤਰ੍ਹਾਂ ਚੱਕੇ ਨੇਗੇ ਪਸ਼ੂ ਨੇ। ਸੋ ਦੂਜਾ ਸੂਆ ਕਰੈਕਟ, ਦੂਜਾ ਸੂਆ ਵੀਰਾਂ ਦਾ ਵੀ ਹੈਗੀ ਆ। ਥੋੜ੍ਹਾ ਸਿੰਗ ਇੱਕ ਬੰਨੇ ਖੋਖ ਲੱਥਾ ਹਨਾ।
ਸਿੰਗ ਦਾ ਖੋਖ ਲੱਥਾ। ਹਾਂਜੀ, ਆਹ ਖੋਖ ਜੋ।
ਹਾਂ, ਠੀਕ ਆ, ਠੀਕ ਆ। ਵੈਸੇ ਥੋੜ੍ਹੇ ਦਰਮਿਆਨੇ ਖੁੱਲ੍ਹੇ ਸੀ ਤੇ ਇੱਕ ਪਾਸੇ ਖੋਖ ਲੱਥਾ।
ਹਾਂਜੀ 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 ਹਾਂਜੀ
ਲਓ ਵੀ ਦੋਸਤੋ, ਇਹ ਫੇਸ ਕੁਆਲਿਟੀ ਆ, ਠੀਕ ਆ। ਤੇ ਥਣ ਭਾਂਡੇ ਦੀ ਆ ਤੇ ਮਗਰ ਕੱਟੀ ਆ, ਫੀਮੇਲ ਕਾਫ ਆ ਇਸ ਝੋਟੀ ਦੇ ਥੱਲੇ।
ਤੇ ਬਾਕੀ ਭਰਾ ਭਰੂ ਤਾਂ ਪਸ਼ੂ ਦੋਸਤੋ ਜਿੰਨੇ ਆ ਸਾਰਿਆਂ ਦਾ ਚੰਗਾ।
ਭਾਜੀ ਇੱਕ ਨੰਬਰ ਜੀ, ਕੋਈ ਤਰ੍ਹਾਂ ਦਾ ਭੂਰ ਨਹੀਂ, ਕੋਈ ਛੱਟਾ ਨਹੀਂ, ਐ ਚਵਾਈ ਇੱਕ ਨੰਬਰ ਹੋਊਗੀ, ਇੱਕ ਨੰਬਰ ਦੀ ਚਵਾਈ ਆ।
ਓਕੇ ਓਕੇ,
ਕਿਸੇ ਵੀ ਡੰਗਰ 'ਚ ਭੂਰ ਛੱਟਾ ਨਹੀਂ, ਕੋਈ ਕਿਸੇ ਤਰ੍ਹਾਂ ਦਾ ਡਾਊਟ ਹੋਵੇ ਅਸੀਂ ਉਹਦੇ ਜਵਾਬਦਾਰ ਆ।
ਬਿਲਕੁਲ ਜੀ।
ਬਾਕੀ ਵੀਰ ਜੀ ਆਹ ਮੱਝ ਦੀ ਅਸੀਂ ਤੁਹਾਨੂੰ ਇਹ ਕਹਿ ਰਹੇ ਵੀ ਇਹ ਤੁਹਾਡੀ ਆਪ ਦੀ ਸਮਝ ਆ, ਇਹ 10 ਕਿਲੋ ਕੱਢਦੀ, ਇਹ 12 ਕਿਲੋ ਕੱਢਦੀ ਆ। ਇਹ ਮੱਝ ਦਾ ਤੁਸੀਂ ਆਪਣੀ ਸਮਝ ਲੈਣੀ, ਕਿਉਂਕਿ ਅਸੀਂ ਬੋਲਾ ਚੋਇਆ 2 ਕਿਲੋ ਰਾਤੀ 2 ਸਵੇਰੇ। ਇਹ ਆਪਣੇ ਭਰਾ ਮੇਰੇ ਸਮਝ ਕਰਨ, ਜੇ ਇਹਨੂੰ ਕਿਸੇ ਨੂੰ ਚੰਗੀ ਲੱਗਦੀ ਉਹ ਲੈ ਜੇ ਮੇਰਾ ਵੀਰ।
ਬਿਲਕੁਲ ਵੀਰੇ, ਲਿਆਓ ਜੀ ਕੱਢ ਕੇ ਬਾਹਰ ਤੋਰ ਗਈ ਇਹਨੂੰ।
ਹਾਂ
ਸੋ ਬਾਕੀ ਦੋਸਤੋ ਦੁੱਧ ਆਪਾਂ ਸੇਵਾ ਦਾ ਕਹਿੰਦੇ ਆ, ਦੁੱਧ ਹੀ ਪਸ਼ੂ ਨੇ ਦੇਣਾ, ਬਾਕੀ ਜਿੱਥੋਂ ਕਿੱਥੋਂ ਤੱਕ ਤੁਸੀਂ ਲਿਜਾ ਸਕਦੇ ਜੇ ਚੰਗੀ ਸੇਵਾ ਤੇ। ਠੀਕ ਆ ਜੀ, ਇਹ ਤਾਂ ਕਿ ਸੇਵਾ ਜਿੱਥੇ ਚਲੀ ਗਈ ਚੰਗੇ ਥਾਂ ਤੇ।
ਬਾਕੀ ਰਾਜ ਭਾਜੀ ਥਣ ਭਾਂਡੇ ਦੇ ਹਿਸਾਬ ਨਾਲ ਮੈਂ ਇੰਨਾ ਕੁ ਹਿਸਾਬ ਲਾਉਣਾ ਆਪਦਾ ਕਿ 12 ਕਿਲੋ ਦੁੱਧ ਝੋਟੀ ਆਰਾਮ ਨਾਲ ਕੱਢੂਗੀ।
ਲਓ ਜੀ, ਆ ਮਾੜਾ ਮੂੰਹ ਦਿਖਾ ਦਿਓ ਆ ਲਓ, ਥੋੜਾ ਅੱਗੇ ਲੈ ਜਾਓ ਆ। ਓਕੇ, ਤੋਰ ਲਓ ਜੀ। ਆ ਮਗਰ ਕੱਟੀ ਆ, ਆ ਬੈਠੀ ਕੱਟੀ।
ਹਾਂਜੀ ਵੀਰ ਜੀ, ਆਹ ਕੱਟੀ ਜੋ ਨਾੜੂ ਵਿਖਾ ਦਿਓ ਮੇਰੇ ਭਰਾਵਾਂ ਨੂੰ, ਕੱਚਾ ਨਾੜੂ ਅਜੇ, ਕਿਉਂਕਿ ਇਸ ਚੀਜ਼ ਦਾ ਪਤਾ ਨਹੀਂ ਹੁੰਦਾ ਕਿਤੇ ਮੰਨ ਲਓ ਕਿ ਨਾੜੂ ਡਿੱਗ ਪਏ ਜਾਂ ਕੋਈ ਟੁੱਟ ਜੇ ਹਨਾ।
ਬਿਲਕੁਲ ਗਿੱਲੇ ਨਾੜੂ ਤੇ।
ਗਿੱਲਾ ਨਾੜੂ ਜੋ ਵੇਖੋ, ਚੈੱਕ ਕਰ ਲਓ ਮੇਰੇ ਭਰਾ।
ਲਓ ਜੀ,
ਉਹ ਕਿਸੇ ਲਈ ਅਗਲਾ ਆ ਜੇ ਕੋਈ ਨਾੜੂ ਟੁੱਟ ਹੀ ਸਕਦਾ ਵਾ, ਜਵਾਕ ਆ ਜੇ ਹਨਾ, ਇਹਨਾਂ ਚੀਜ਼ਾਂ ਦਾ ਪਤਾ ਨਹੀਂ ਹੁੰਦਾ।
ਬਿਲਕੁਲ ਜੀ।
ਇਹ ਕਰਕੇ ਆਪਾਂ ਵੀਡੀਓ 'ਚ ਤੁਹਾਨੂੰ ਨਾੜੂ ਪਹਿਲਾਂ ਦਿਖਾ ਰਹੇ ਆ, ਇਹ ਕੱਚਾ ਨਾੜੂ ਆ।
ਲਓ ਜੀ, ਠੀਕ ਆ।
ਹਾਂ
ਸੋ ਬਿਲਕੁਲ ਜਿਹੜਾ ਦੋਸਤੋ ਗਿੱਲਾ ਨਾੜੂ ਨਾਲ ਬੱਚੇ ਦੇ ਮਗਰ ਕੱਟੀ ਫੀਮੇਲ ਕਾਫ ਆ। ਤੇ ਸਾਹਿਬ ਭਾਈ ਇਹ ਕਿੱਥੋਂ ਕੁ ਤੱਕ ਫਿਰ ਇਹਦਾ ਲੈਣ ਦੇਣ ਕਰਦੇ ਪਏ ਜੀ?
ਵੀਰ ਜੀ ਲੈਣ ਦੇਣ ਵੇਖੋ ਜੀ, ਜੇ ਤੇ ਕਰਮ ਵਾਲੀ ਦਾ ਭਾਵੇਂ ਅਸੀਂ 80,000 ਵੀ ਮੁੱਲ ਕਰ ਲਈਏ, ਸਾਡੀ ਝੋਟੀ ਤਾਂ ਹੀ ਵਿਕਦੀ ਆ, ਕਿਉਂਕਿ ਜਿਹੋ ਜਿਹਾ ਕਰਮ ਵਾਲੀ ਨੂੰ ਚੱਡਾ ਵੇਖੋ ਵੀਰ ਜੀ ਲੱਗਾ ਤੇ ਜਿੱਡਾ ਥਣ ਲੱਗਾ ਨਾ, ਜਿੰਨਾ ਮਰਜ਼ੀ ਮੁੱਲ ਕਰ ਲਈਏ ਝੋਟੀ ਦਾ।
ਹਾਂ, ਬਿਲਕੁਲ। ਆਹ ਲਓ ਜੀ, ਠੀਕ ਆ।
ਆਹ ਵੇਖੋ ਕਲੀਆਂ ਵਰਗੇ ਥਣ ਜੋ ਤੇ ਕਲੀਆਂ ਵਰਗਾ ਹੀ ਚੱਡਾ ਜੋ। ਅਸੀਂ ਇਹ ਨਹੀਂ ਕਰਦੇ ਵੀ ਸਾਡਾ ਵੀਰ ਜੀ ਇਹਨੂੰ ਵਿਹੜੇ 'ਚ ਗੇੜਾ ਦਵਾਉਣ ਨੂੰ ਜੀ ਕਰਦਾ ਵਾ, ਪਰ ਜੋ ਚੀਜ਼ ਹੈਗੀ ਝੋਟੀ ਝੋਟੀ ਆ।
ਆਹਾ, ਬਿਲਕੁਲ ਬਿਲਕੁਲ। ਤੇ ਕੀ ਮੁੱਲ ਵੀਰੇ ਸਾਹਿਬ ਬਾਈ ਬੰਦਾ?
ਮੁੱਲ ਵੀਰ ਜੀ ਆਪਾਂ ਲੈਣ ਦੇਣ ਇਹਦੇ ਕਰਨੇ ਨਾ 80 ਤੇ ਨਾ 78 ਤੇ ਨਾ 75, 74,000 ਦੀ ਝੋਟੀ ਦੇ ਦਾਂਗੇ ਵੀਰ ਜੀ, 74,000 ਚੋਂ ਛੋਟ ਕਰ ਦਿਆਂਗੇ।
ਆਹ ਆਹ 74 ਦੇ। ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, 74,000 ਦੇ ਵਿੱਚੋਂ ਛੋਟ ਹੋ ਜਾਊਗੀ।
ਸਿਰਫ ਮੇਰੇ ਭਰਾ ਇਹ ਨਾ ਕਿਉਂ ਵੀ ਇਹਦੇ ਸਿੰਗ ਲੱਥੇ ਆ ਜਾਂ ਖੋਖ ਲੱਥੇ ਆ, ਝੋਟੀ ਦੀ ਕੁਆਲਿਟੀ ਔਕਾਤ ਵੇਖ ਕੇ ਡੰਗਰ ਲਿਓ।
ਤੇ ਦੁੱਧ
ਇਹ ਨਹੀਂ ਵੀਰ ਹੁੰਦਾ ਵੀ ਸਿੰਗਾਂ ਨੇ ਦੁੱਧ ਨਹੀਂ ਕੱਢਣਾ ਹੁੰਦਾ ਤੇ ਨਾ ਕੱਦ ਕਾਠ ਨੇ ਦੁੱਧ ਕੱਢਣਾ ਹੁੰਦਾ, ਨਸਲਾਂ ਨੇ ਦੁੱਧ ਕੱਢਣਾ ਜੋ।
ਨਸਲਾਂ ਨੇ, ਨਸਲਾਂ ਨੇ।
ਪਰ ਇਹ ਨਸਲ ਸਾਨੂੰ ਪਤਾ ਜਿੱਥੋਂ ਝੋਟੀ ਆਈ, ਅਸੀਂ ਕਿਸੇ ਦਾ ਉਹ ਨਹੀਂ ਕਰਦੇ ਕਿ ਸਾਨੂੰ ਉਹ ਬਹੁਤ ਆ।
ਪਰ ਸਾਨੂੰ ਪਤਾ ਵੀ ਝੋਟੀ ਨਸਲ ਵਾਲੀ ਆ ਇਹ।
ਬਿਲਕੁਲ ਬਿਲਕੁਲ।
ਹਾਂ, ਦੁੱਧ ਵੀਰ ਜੀ ਵਧੀਆ ਹਾਈਟ, ਜਿੰਨੀ ਮੱਝਾਂ ਦੀ ਆਮ ਹਾਈਟ ਚਾਹੀਦੀ ਓਨੀ ਹੈਗੀ ਆ।
ਨਹੀਂ ਕਹਿੰਦੇ ਬਾਹਲੀ ਵੱਡੀ ਆ। ਨਾਰਮਲ ਮੱਝਾਂ ਆਪਾਂ ਦੇਖਦੇ ਹਾਂ ਉਸੇ ਹਾਈਟ ਦੇ ਵਿੱਚ ਆ ਤੇ ਉਸੇ ਹਾਈਟ ਦੇ ਵਿੱਚ ਹੀ ਸਾਰੀਆਂ ਤੁਹਾਨੂੰ ਮੱਝਾਂ।
ਹਾਂ, ਉਸੇ ਹਾਈਟ 'ਚ ਹੈਗੀ ਆ। ਤੇ ਬਾਕੀ ਮੂੰਹ ਦੇ ਵਿੱਚ ਹੀ ਬੜੀਆਂ ਠੰਡੀਆਂ ਝੋਟੀਆਂ, ਜਿਸ ਤਰ੍ਹਾਂ ਮਰਜ਼ੀ ਵੇਖੋ ਕਿੰਨੀਆਂ ਕਰਮਾਂ ਵਾਲੀਆਂ ਏ, ਕਿੰਨੀਆਂ ਠੰਡੀਆਂ, ਕੋਈ ਗੱਲ ਹੀ ਨਹੀਂ, ਕਿਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਝੋਟੀ ਵੇਖੋ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਜੀ ਬਿਲਕੁਲ। ਤੇ ਸਾਹਿਬ ਭਾਈ, ਇਹ ਪਸ਼ੂ ਸੀ ਅੱਜ ਆਪਣੇ ਕੋਲ, ਤੇ ਬੋਲ ਦੋ ਨੰਬਰ ਆਪਣੇ।
ਹਾਂਜੀ ਹਾਂਜੀ। ਨੰਬਰ ਵੀਰ ਜੀ ਉਹੀ 9914670581, 99146 70581। ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ, ਲਾਗੇ ਝਬਾਲ, ਬੀੜ ਬਾਬਾ ਬੁੱਢਾ ਸਾਹਿਬ, ਇੱਧਰੋਂ ਸੁਰ ਸਿੰਘ, ਨਾਲ ਗੱਗੋ ਬੂਆ।
ਠੀਕ ਹੈ ਭਰਾ, ਠੀਕ ਆ।
ਹਾਂਜੀ, ਤੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।